ਕਿਉਂਕਿ ਮੈਨੂੰ ਇਸ ਗੱਲ ਦੀ ਬੜੇ ਲੰਮੇ ਸਮੇਂ ਤੋਂ ਇਸ ਗੱਲ ਦਾ ਫਿਕਰ ਸੀ ਕਿ ਇਸ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੇਠ ਬਹੁਤ ਖਤਰਨਾਕ ਵੀ ਬੋਏ ਜਾ ਰਹੇ ਉਹੀ ਹਾਲਾਤ 80 ਤੇ 90 ਦੇ ਪੈਦਾ ਕੀਤੇ ਜਾ ਰਹੇ ਆ ਜਦੋਂ ਹਿੰਦੂ ਸਿੱਖ ਏਕਤਾ ਨੂੰ ਬਹੁਤ ਵੱਡਾ ਖਤਰਾ ਪੈਦਾ ਵੀ ਹੋਇਆ ਸੀ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਉਹਦੇ 'ਚ ਜਿੱਥੇ ਪੰਜਾਬ ਦਾ ਨੁਕਸਾਨ ਹੋਇਆ ਦੇਸ਼ ਦਾ ਨੁਕਸਾਨ ਹੋਇਆ ਆ ਇੰਡੋ ਪਾਕਿਸਤਾਨ ਬਾਰਡਰ ਸਟੇਟ ਤੇ ਅੱਗ ਲਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ ਉਹੀ ਗੱਲਾਂ ਅੱਜ ਫੇਰ ਦਰਾਈਆਂ ਜਾ ਰਹੀਆਂ ਨੇ ਕਿ ਇਹ 11ਵਾਂ ਬੌਮ ਅਟੈਕ ਹੋਇਆ ਜਿੱਥੇ ਪਹਿਲਾਂ ਜਿੰਨੇ ਵੀ ਅਟੈਕ ਨੇ ਉਹ ਪੁਲਿਸ ਸਟੇਸ਼ਨ ਤੇ ਹੋਏ ਆ ਮਤਲਬ ਸਿੱਧਾ ਚੈਲੰਜ ਹੈ ਸਕਿਉਰਿਟੀ ਫੋਰਸਸ ਨੂੰ ਇਹ ਪਹਿਲਾ ਬਲਾਸਟ ਹੋਇਆ ਜਿਹੜਾ ਇੱਕ ਕਿਸੇ ਦੀ ਪਰਸਨਲ ਰੈਸਟ ਆ ਕੇ ਇੱਕ ਪਿੰਡ 'ਚ ਵੜ ਕੇ ਔਰ ਉਸ ਘਰ ਨੂੰ ਚੁਣਿਆ ਗਿਆ ਜੋੜਾ ਫੇਰ ਮੈਨੂੰ ਕਹਿਣੀ ਨਹੀਂ ਚਾਹੀਦੀ ਗੱਲ ਕਿ ਇਹ ਇੱਕ ਇਤਿਹਾਸ ਨੂੰ ਡਰਾਉਣ ਵਾਲੀ ਗੱਲ ਆ ਮੈਂ ਤਾਂ ਕਹ ਰਿਹਾ ਕਿਉਂਕਿ 1991 'ਚ ਵੀ ਸਾਡੇ ਸਵਰਗਵਾਸੀ ਰਜਿੰਦਰ ਕੁਮਾਰ ਪੱਪੂ ਜੀ ਜੈੰਤੀਪੁਰ ਸਾਫ ਤੇ ਵੀ ਅਟੈਕ ਹੋਇਆ ਸੀ ਔਰ ਉਹ ਸਿਰਫ ਇਸਲੀ ਉਹ ਦੋ ਹੋਇਆ ਸੀਗਾ ਕਿਉਂਕਿ ਉਹ ਇੱਕ ਪੰਜਾਬ 'ਚ ਇੱਕ ਮਾਈਨੋਰਟੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸਨ ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਸਨ ਅੱਜ ਵੀ ਜਦੋਂ ਕਈ ਸਾਲ ਬਾਅਦ ਕਾਇਕ ਹੋਇਆ ਫੇਰ ਉਸ ਮਾਇਨੋਰਟੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਔਰ ਕਮਾਲ ਦੀ ਗੱਲ ਹੈ ਕਿਉਂਕਿ ਮੈਂ ਨਹੀਂ ਇਹ ਮੰਨਦਾ ਕਿ ਕੋਈ ਗੁਰੂ ਦਾ ਸਿੱਖ ਕਿਉਂਕਿ ਆ ਮੈਂ ਆ ਪੋਸਟ ਪੜ੍ਹੀ ਆ ਜਿਹੜੀ ਇਹਨਾਂ ਨੇ ਇਹ ਸਾਂਝੀ ਕੀਤੀ ਆ ਮੇਨਲਾ ਦਾ ਆ ਪੋਸਟ ਆ ਇਹਨਾਂ ਦੀ ਅਖੀਰ 'ਚ ਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦਿਆ ਮੈਂ ਉਹ ਪੋਸਟ ਵੀ ਪੜਦਾ ਬੱਬਰ ਖਾਲਸਾ ਇੰਟਰਨੈਸ਼ਨਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਜੋ ਜੈਨਤੀਪੁਰ ਵਿੱਚ ਸ਼ਰਾਬ ਦੇ ਠੇਕੇਦਾਰ ਪੱਪੂ ਜੈਨਤੀਪੁਰ ਦੇ ਘਰ ਮਲਾਜਮਾ ਉੱਤੇ ਗਰਨੇਡ ਅਟੈਕ ਹੋਇਆ ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਸ਼ੀਆ ਲੈਂਦਾ ਹਾਂ ਕੇ ਇਹ ਛੇ ਕਾਰਨ ਇਹ ਹੈ ਕਿ ਪਿਛਲੇ ਕੁਝ ਸਮਾਂ ਪਹਿਲਾਂ ਸਾਡੇ ਵੱਲੋਂ ਇਹਨਾਂ ਨੂੰ ਫੋਨ ਕੀਤੇ ਗਏ ਕਿਹਾ ਗਿਆ ਕਿ ਇਸ ਵਾਰ ਪੰਜਾਬ ਵਿੱਚ ਸ਼ਰਾਬ ਬੰਦੀ ਕੀਤੀ ਜਾਣੀ ਹੈ ਅਤੇ ਸ਼ੁਰੂਆਤ ਮਾਝੇ ਤੋਂ ਕੀਤੀ ਜਾਣੀ ਹੈ ਸਾਡੇ ਕਹਿਣ ਦੇ ਬਾਵਜੂਦ ਵੀ ਏਸ ਨੇ ਸਾਡੀ ਗੱਲ ਨੂੰ ਹਲਕੇ ਵਿੱਚ ਲਿਆ ਤੇ ਗੱਲ ਨੂੰ ਇਗਨੋਰ ਕਰਦੇ ਹੋਏ ਦੁਬਾਰਾ ਠੇਕੇ ਭਰੇ ਪਰ ਹੁਣ ਇਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਸਮਝਾਵਾਂਗੇ ਇਹਨਾਂ ਠੇਕੇਦਾਰਾਂ ਵੱਲੋਂ ਬਹੁਤ ਸਾਰੇ ਗੁਰੂ ਘਰ ਅਤੇ ਸਕੂਲਾਂ ਦੇ ਨੇੜੇ ਵੀ ਠੇਕੇ ਕੋਲੇ ਗਏ ਹੋਣ ਜੋ ਕਿ ਬਹੁਤ ਨਿੰਦਨਯੋਗ ਹੈ ਉਹ ਬੰਦ ਕੀਤੇ ਜਾਣ ਨਹੀਂ ਤਾਂ ਸਾਡੇ ਵੱਲੋਂ ਸ਼ਰਾਬ ਸਮੇਤ ਅੱਗ ਲਗਾ ਕੇ ਫੂਕ ਦਿੱਤੇ ਜਾਣਗੇ। ਬਾਕੀ ਇਹਨਾਂ ਦੇ ਥੱਲੇ ਜਿਹੜੇ ਵੀ ਕੰਮ ਕਰ ਰਹੇ ਨੇ ਉਹ ਸੋਚ ਕੇ ਕਰਿਓ। ਅਸੀਂ ਪਹਿਲਾਂ ਇਹਨਾਂ ਨੂੰ ਜ਼ੁਬਾਨੀ ਤੌਰ ਤੇ ਆਖਿਆ ਸੀ ਪਰ ਇਹਨਾਂ ਨੇ ਅਮਲ ਨਹੀਂ ਕੀਤਾ। ਉਸ ਤੋਂ ਬਾਅਦ ਇਹਨਾਂ ਦੇ ਠੇਕਿਆਂ ਨੂੰ ਅੱਗ ਵੀ ਲਾਈ ਸੀ। ਪਰ ਇਹਨਾਂ ਦੇ ਖਾਨੇ ਗੱਲ ਨਹੀਂ ਪਈ ਅਤੇ ਜਿਹੜਾ ਵੀ ਕੋਈ ਪੀਨ ਦਾ ਚਾਹਵਾਨ ਹੈ ਉਹ ਆਪਣੇ ਘਰ ਕੱਢ ਕੇ ਪੀਵੇ ਠੇਕੇ ਤੋਂ ਸ਼ਰਾਬ ਨਾ ਲਈ ਜਾਵੇ ਕਿਉਂਕਿ ਆਮ ਲੋਕਾਂ ਦਾ ਪੈਸਾ ਕੋਆਪਰੇਟਿਵ ਤੇ ਸਰਕਾਰ ਦੀ ਜੇਬ ਵਿੱਚ ਜਾ ਰਿਹਾ ਹੈ ਪਰ ਹੁਣ ਨਹੀਂ ਜਾਣ ਦਿੱਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੰਗ ਜਾਰੀ ਹੈ ਵੇਟ ਐਂਡ ਵਾਚਿੰਗ ਨੈਕਸਟ ਟਾਰਗੇਟ ਸੂਨ ਹੁਣ ਮੈਨੂੰ ਇਹ ਗੱਲ ਦੱਸੋ ਕਿ ਆਪ ਹੀ ਸੈਲਫ ਕੌਨਟਰਡਿਕਟਰੀ ਗੱਲਾਂ ਕਰ ਗਏ ਕਹਿੰਦੇ ਵੈਸੇ ਤਾਂ ਠੇਕੇ ਬੰਦ ਕਰੋ ਤੇ ਜੇ ਪੀਣੀਆਂ ਘਰ ਦੀ ਕੱਢੀ ਪੀ ਲੋ ਕਮਾਲ ਹੀ ਆ ਨਾ ਔਰ ਜਿਹੜੇ ਬੰਦੇ ਗੱਲ ਕਰ ਰਹੇ ਆ ਇਹ ਸਾਰੇ ਰੋਡੇ ਪੋਡੇ ਆਪੇ ਪੌਣੀ ਪੌਣੀ ਬੋਤਲ ਸ਼ਰਾਬ ਪੀਣ ਵਾਲੇ ਪੀਮ ਦੀ ਡਲੀ ਖਾਣ ਵਾਲੇ ਮੈਂ ਕਹਿੰਦਾ ਵੱਡੇ ਸਮੇਂ ਕੀਏ ਉਹ ਹੁਣ ਸਲਾਹ ਦੇਣਗੇ ਕਿ ਕਿਵੇਂ ਕੀ ਹੋਣਾ ਚਾਹੀਦਾ ਭਾਈ ਆਖੇ ਕੇ ਜੇ ਕੋਈ ਦਿੰਦਾ ਨਾ ਤਾਂ ਤੁਹਾਡਾ ਯਾਰ ਦਿੰਦਾ ਜਿਹੜਾ ਤੁਹਾਡੇ ਤੇ ਕਾਰਵਾਈ ਨਹੀਂ ਕਰ ਰਿਆ ਭਗਵੰਤ ਮਾਨ ਉਹਨੂੰ ਕਹੋ ਸ਼ਰਾਬ ਬੰਦੀ ਇਹ ਕਿਉਂ ਚਾਹੁੰਦੇ ਤੁਹਾਨੂੰ ਮੈਂ ਅੱਜ ਦੱਸ ਦੇਣਾ ਕਿਉਂਕਿ ਸਭ ਤੋਂ ਵੱਡੇ ਬਲੈਕ ਦੇ ਕਾਰੋਬਾਰੀ ਜਿਵੇਂ ਦੂਜੇ ਸੂਬਿਆਂ 'ਚ ਜਿੱਥੇ ਸ਼ਰਾਬ ਪੰਦੀ ਹੈ ਨਾ ਇਹਨਾਂ ਨੇ ਕਰਨਾ ਮੈਨੂੰ ਮੈਂ ਇਹ ਤੁਹਾਨੂੰ ਤਾਂ ਪੜ ਕੇ ਵਿਖਾਈਏ ਮਖੋਟਾ ਜੀ ਇਹ ਪੰਥਿਕ ਮਖੋਟਾ ਪਾ ਕੇ ਇਹ ਅਸਲ ਚੰਗੇ ਲੁਟੇਰੇ ਚੋਰ ਠੱਗ ਇਹਨਾਂ ਦਾ ਕੋਈ ਪੰਥਿਕ ਸਭਿਆਨ ਚ ਕੋਈ ਹਮਦਰਦੀ ਨਹੀਂ ਇਹ ਹਾਂ ਆਈਐਸਆਈ ਨਾਲ ਰਲ ਕੇ ਪੰਜਾਬ ਚ ਹਿੰਦੂ ਸਿੱਖ ਏਕਤਾ ਤੇ ਭਾਈਚਾਰੇ ਇੱਕ ਸਾਂਝ ਨੂੰ ਵੱਡਾ ਖਤਰਾ ਕਿਉਂਕਿ ਸ਼ਰਾਬ ਦੇ ਕਾਰੋਬਾਰ ਕੌਣ ਦਿੰਦਾ ਉਹਦੀ ਆਕਸ਼ਨ ਕੌਣ ਕਰਦਾ ਸਰਕਾਰ ਕਰਦੀ ਹੈ ਇਹਨੇ ਤਾਂ ਕਰਨੀ ਹੀ ਨਹੀਂ ਨਾ ਇਹਨੇ ਪਾਲਿਸੀ ਬਣਾਉਣੀ ਆ ਜਿਹੜੀ ਸਰਕਾਰ ਪਾਲਿਸੀ ਬਣਾ ਰਹੀ ਹੈ ਤੁਹਾਨੂੰ ਕੋਈ ਪਾਲਿਸੀ ਨਹੀਂ ਠੀਕ ਉਹ ਸਰਕਾਰ ਨਾਲ ਗੱਲ ਕਰੋ ਜਿਹੜੇ ਕਾਰੋਬਾਰ ਚ ਆਪ ਦਾ ਪੈਸਾ ਭਰ ਰੇ ਆ ਸਰਕਾਰਾਂ ਨੂੰ ਜਾਂ ਜਿਹੜੇ ਕਾਰੋਬਾਰ ਕਰ ਰਹੇ ਆ ਉਹਨਾਂ ਤੇ ਐਵੇਂ ਇਹੋ ਜੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਔਰ ਮੈਂ ਤੁਹਾਨੂੰ ਅੰਦਰਲੀ ਕਹਾਣੀ ਦੱਸ ਦਿਆਂ ਕੀ ਆ ਮੰਗਦੇ ਪੈਸਾ ਜੇ ਤਾਂ ਪੈਸਾ ਦੇ ਦਿਓ ਤਾਂ ਠੀਕ ਹੈ ਜੇ ਨਾ ਪੈਸਾ ਦਿਓ ਫਿਰੋਤੀ ਨਾ ਦਿਓ ਜੇ ਕੋਈ ਅੱਗਿਓ ਆਕੜਦਾ ਤੇ ਫੇਰ ਉਹਨੂੰ ਇਸ ਤਰ੍ਹਾਂ ਡਰਾਉਂਦੇ ਤੁਸੀਂ ਅੰਦਰ ਵੇਖ ਹੀ ਲਿਆ ਨਾ ਕਿੱਡਾ ਵੱਟਾ ਉਹ ਮੋਟਰਸਾਈਕਲ ਵਾਲਾ ਵੀ ਜੇ ਆ ਸੀ ਉਹ ਵੀਡੀਓ ਮੈਂ ਸ਼ੇਅਰ ਨਾ ਕਰਦਾ ਤੇ ਭੁਰਪ੍ਰੀਤ ਸਿੰਘ ਭੁੱਲਰ ਵਰਗਾ ਪੁਲਿਸ ਦਾ ਕਮਿਸ਼ਨਰ ਹੁੰਦਾ ਨਹੀਂ ਤਾਂ ਕਈ ਦਿਨਾਂ ਹੀ ਟਾਇਰ ਪਾਟਿਆ ਔਰ ਤੁਸੀਂ ਵੀ ਥੋੜੀ ਵੀ ਮਜਬੂਰੀ ਬਣ ਜਾਂਦੀ ਜਦੋਂ ਪੁਲਿਸ ਕਹਿ ਰਹੀ ਆ ਕਿ ਟਾਇਰ ਪਾਟਿਆ ਤੁਸੀਂ ਕਿਵੇਂ ਕਹਿ ਦੋਗੇ ਬੰਮ ਚੱਲਿਆ ਤੁਸੀਂ ਅੰਦਰ ਵੇਖ ਹੀ ਲਿਆ ਕਿ ਕਿੱਡਾ ਸਿਮੈਂਟ ਦਾ ਮੈਨੂੰ ਲੱਗਦਾ ਘੱਟੋ-ਘੱਟ 12-15 ਇੰਚੀ ਸਿਮੈਂਟ ਪਿਆ ਇੰਨਾ ਕ ਸਿਮੈਂਟ ਪਿਆ ਹੋਣਾ ਜਿਹਦੇ ਵਿੱਚ ਵੀ ਇੱਥੋਂ ਮਾਰਿਆ ਕਿਸੇ ਨੇ ਤੇ ਜਾ ਕੇ ਉੱਥੇ ਡਿੱਗਿਆ ਤਾਂ ਤਾਂ ਵੀ ਐਡਾ ਵੱਡਾ ਮੋਰਾ ਉੱਥੇ ਕਰਤਾ ਇੰਨੇ ਬਲਾਸਟ ਦਾ ਅਸਰ ਸੀ ਜੈੰਤੀਪੁਰ ਅੱਡਾ ਤੋਂ 1.5 ਕਿਲੋਮੀਟਰ ਤੇ ਉੱਥੇ ਤੱਕ ਲੋਕਾਂ ਨੇ ਆਵਾਜ਼ ਸੁਣੀ ਔਰ ਮੈਂ ਇਹ ਸਮਝਦਾ ਕਿ ਭਗਵੰਤ ਮਾਨ ਜੀ ਇਹ ਜੇ ਸੀਰੀਅਸ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਅਡਰੈਸ ਕਰਨ 'ਚ ਫੇਲ ਹੋ ਰਹੇ ਆ ਮੈਨੂੰ ਬੜੀ ਹੈਰਾਨੀ ਹੋਈ ਕਿ ਉਹਨਾਂ ਦੀ ਇੱਕ ਚਿੱਠੀ ਆ ਇੱਕ ਚਿੱਠੀ ਲਿਖੀ ਆ ਪੰਜਾਬ ਪੁਲਿਸ ਨੇ ਦਿੱਲੀ ਪੁਲਿਸ ਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਖਤਰਾ ਆਪ ਕੋਈ ਆਜਾੜੇ ਹੱਤ ਤੇਰੇ ਅੱਗੇ ਅਰਵਿੰਦ ਕੇਜਰੀਵਾਲ ਦਿੱਲੀ ਰਹਿੰਦਾ ਹੈ ਭਗਵੰਤ ਮਾਨ ਉਹਨੂੰ ਕੀਤੋ ਖਤਰਾ ਹੈ ਨਹੀਂ ਖਤਰਾ ਦਿੱਲੀ ਵਾਲੇ ਵੇਖ ਲੈਣਗੇ ਤੂੰ ਪੰਜਾਬ ਦੀ ਲਾਅਨ ਆਰਡਰ ਨੂੰ ਤਾਂ ਅਡਰੈਸ ਕਰ ਦੇ ਜਿਹੜਾ ਲੰਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਿੰਦੂ ਸਿੱਖ ਭਾਈਚਾਰੇ ਦੇ ਨਾਂ ਤੇ ਉਸ ਨੂੰ ਤਾਂ ਅਡਰੈਸ ਕਰਦੇ ਹੋ ਉਹਨੂੰ ਤੁਸੀਂ ਅਡਰੈਸ ਨਹੀਂ ਕਰਦੇ ਆ ਕੁਝ ਦਿਨ ਪਹਿਲਾਂ ਰਿਕਾਰਡ ਤੀਆਂ ਮਾਰਿਆ ਅਜਨਾਲੇ ਕੁਝ ਸਮਾਂ ਪਹਿਲਾਂ ਸਾਡੇ ਜੋਤ ਸਿੰਘ ਸੰਭਰੇ ਨੇ ਉਹ ਕੇਸ ਹਾਈਲਾਈਟ ਕੀਤਾ ਸੀ ਜਿੱਥੇ ਹੈਪੀ ਪਛੀਆ ਫੇਰ ਇਨਵੋਲਡ ਸੀ ਗਨਮੈਨ ਮਿਲੇ ਹੋਇਆ ਬੰਦੇ ਨੂੰ ਉਹਤੇ ਜਾ ਕੇ ਘਰ ਦੇ ਪੁਲਿਸ ਦੇ ਹੁੰਦੇ ਸਾਹਮਣੇ ਫਾਇਰਿੰਗ ਕਰਤੀ ਕਿ ਪੰਜਾਬ ਦਾ ਇਹ ਬਾਰਡਰ ਸਟੇਟ ਕੀ ਮਹਿਫੂਜ਼ ਹੈ ਅੱਜ ਮਜੂਦਾਰ ਸਰਕਾਰ ਤੇ ਆਨਸਰ ਇਜ਼ ਨੋ ਔਰ ਫੋਨ ਨੂੰ ਮੈਂ ਅੱਜ ਇਨਾਂ ਦੀ ਪੋਲ ਖੋਲਣ ਆਸਕੇ ਇਹ ਤਾਂ ਪਿਛਲੇ ਸਮੇਂ ਚ ਤੁਸੀਂ ਆ ਜਿਹੜੇ ਅਟੈਕ ਹੋਏ ਆ ਇਹਨਾਂ ਦਾ ਲਾਸਟ ਆ ਪਿੱਛੇ ਚੁੱਪ ਕਰਾਇਆ ਗਿਆ ਲਾਸਟ 25 30 ਸਾਲਾਂ ਚ ਇਹ ਜਿਹੇ ਹਾਲਾਤ ਨਹੀਂ ਹੋਏ ਕਿ ਪੁਲਿਸ ਸਟੇਸ਼ਨ ਜਿਹੜਾ ਲਾਸਟ اسلام آباد ਤੇ ਅਟੈਕ ਹੋਇਆ ਅਬੀ ਸੌਰੀ ਗੁਮਟਾਲਾ ਚੌਂਕੀ ਗੁਮਟਾਲਾ ਚੌਂਕੀ ਦੇ ਨਾਲ ਮੇਰਾ ਵੀ ਤੇਰਾ ਘਰ ਆ ਜਿੱਥੇ ਗਮਟਾਲਾ ਚੌਕੀ ਉਹ ਬਿਲਕੁਲ 에ਅਰਫੋਰਸ ਸਟੇਸ਼ਨ ਦੇ ਸਭ ਤੋਂ ਸੈਂਸਿਟਿਵ ਏਰੀਆ 에ਅਰਫੋਰਸ ਸਟੇਸ਼ਨ ਨਾਲ ਹੈ ਦੂਜੇ ਪਾਸੇ ਆਰਮੀ ਸਟੇਸ਼ਨ ਹੈ ਇਹ ਜਿਹੜੀ ਮੇਨ ਸੜਕ ਹੈ ਉਹ 에ਅਰਪੋਰਟ ਨੂੰ ਕਨੈਕਟ ਕਰਦੀ ਹੈ ਜਿੱਥੇ VVIP ਮੂਵਮੈਂਟ ਹੈ ਭਾਈ ਤੁਸੀਂ ਉਸ ਏਰੀਏ ਨੂੰ ਵੀ ਨਹੀਂ ਸੇਫ ਰੱਖ ਪਾਰੇ ਥਾਣਿਆਂ ਤੇ ਅਟੈਕ ਹੋ ਰਿਹਾ ਤੇ ਇਹਨਾਂ ਦੇ ਆਲਾ ਅਫਸਰ ਕਹਿੰਦੇ ਜਾਂ ਟਾਇਰ ਪਾਟਿਆ ਜਾਂ ਸਿਲੰਡਰ ਪਾਟਿਆ ਜਾਂ ਤੁਹਾਨੂੰ 7 ਵਜੇ ਸਵੇਰੇ ਪ੍ਰੈਸ ਕਾਨਫਰੰਸ ਕਰਕੇ ਸਬੋਧਨ ਹੋ ਕੇ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਮੂਰਖ ਕਿਸੇ ਹੋਰ ਨੂੰ ਨਹੀਂ ਸਰਕਾਰ ਆਪ ਬਣ ਰਹੀ ਆ ਕਿਉਂਕਿ ਇਹ ਕੰਮ ਚੱਲਦਾ ਰਿਹਾ ਪੰਜਾਬ ਦਾ ਜਿੱਥੇ ਆਰਥਿਕ ਪੱਖ ਤੋਂ ਨੁਕਸਾਨ ਹੋਣਾ ਉਥੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਬੜਾ ਵੱਡਾ ਸੀਰੀਅਸ ਖਤਰਾ ਪੈਦਾ ਹੋ ਗਿਆ ਔਰ ਮੈਂ ਅੱਜ ਤੁਹਾਨੂੰ ਵਾਰਨਿੰਗ ਦੇ ਰਿਹਾ ਪੰਜਾਬ ਸਰਕਾਰ ਨੂੰ ਕਿਸ ਲੋਲੀਅਨ ਸਟੈਡੀ ਵੱਡੇ Hindu ਭਾਈਚਾਰੇ ਨਾਲ ਸੰਬੰਧਿਤ ਜਾਂ ਮਾਈਨੋਰਟੀ ਭਾਈਚਾਰੇ ਨਾਲ ਸੰਬੰਧਿਤ ਲੀਡਰਸ ਨੂੰ बिजनेसमੈਨ ਨੂੰ ਨਿਸ਼ਾਨਾ ਬਣਾਇਆ ਜਾਣਾ ਔਰ ਇੱਕ ਡਰ ਦਾ ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਜਾਣਾ ਕਿ ਪੰਜਾਬ 'ਚ ਨਾ ਤੋਂ ਕੋਈ ਇਨਵੈਸਟਮੈਂਟ ਆਵੇ ਔਰ ਪੰਜਾਬ 'ਚ ਇਹ ਗੱਲ ਹੋ ਜਾਈਏ ਕਿ ਹਿੰਦੂ ਸਿੱਖ ਇਕਤਾ ਖਤਰੇ 'ਚ ਆ ਇੱਥੇ ਭਾਈਚਾਰਕ ਸਾਂਝ ਨਹੀਂ ਆ ਮਗਰ ਕੀ ਇਹਨਾਂ ਗੱਲਾਂ ਨੂੰ ਐਡਰੈਸ ਕਰਨ ਲਈ ਮੁੱਖ ਮੰਤਰੀ ਸਾਹਿਬ ਤੋਂ ਕੋਈ ਸੰਵੇਦਨਸ਼ੀਲਤਾ ਵਿਖਾਈ ਜਾ ਰਹੀ ਹੈ ਆ ਮੈਂ ਇੱਕ ਵੀਡੀਓ ਉਹਨਾਂ ਦੀ ਉਹ ਚਲਾ ਕੇ ਦਿਖਾਈ ਮੇਰਾ ਵੀ ਆ ਦੂਜੀ ਆ ਤਾਂ ਮੈਂ ਕੀ ਸਾਂਝੀਆ ਕਰਨੀ ਆ ਆ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਜ਼ਿੰਮੇਵਾਰੀਆਂ ਚੁਕੀਆਂ ਨੇ ਮੈਂ ਸਾਰੀਆਂ ਹੀ ਤੁਹਾਨੂੰ ਦੇ ਦਿੰਨਾ ਮੈਂ ਅੱਜ ਸਾਰੀਆਂ ਹੀ ਕੱਢ ਕੇ ਲਿਆਇਆ ਸੀ ਔਰ ਇੱਕ ਮਹੋਰ ਸਭ ਤੋਂ ਵੱਡਾ ਫੇਲਿਅਰ ਸਰਕਾਰ ਦਾ ਜਿੰਤੀਪੁਰ ਪਰਿਵਾਰ ਨੇ ਆ 10 ਐਫ ਆਈ ਆਰ ਮੈਂ ਬਾਈ ਨੇਮ ਤੁਹਾਨੂੰ ਹੁਣੇ ਸਪਲਾਈ ਕਰਨ ਲੱਗਿਆ ਕੋਰਟ 'ਚ ਗਵਾਹੀ ਜਿਹੜੇ ਲੋਕ ਆਈਐਸਆਈ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਉਹਨਾਂ ਦੇ ਖਿਲਾਫ ਲੜਾਈ ਲੜਨ ਵਾਸਤੇ ਪੱਪੂ ਜੈੰਤੀਪੁਰ ਸਾਹਿਬ ਆਪਦੇ ਜਿਉਂਦੇ ਜੀਏ ਲੜਾਈ ਵਢੀ ਸੀ ਉਹਨਾਂ ਦਿਨਾਂ 'ਚ ਵੀ 80 ਤੇ 90 ਦੇ ਦਹਾਕੇ 'ਚ ਉਹ ਪਰਿਵਾਰ ਹੈ ਜਿਹਨੇ ਪਿੰਡ ਨਹੀਂ ਛੱਡਿਆ ਸੀ ਆਪ ਦਾ ਇਹ ਭਾਈਚਾਰਕ ਸਾਜ ਨੂੰ ਕਾਇਮ ਰੱਖਿਆ ਸੀ ਅੱਜ ਮੈਂ ਤਾਂ ਹੀ ਚੱਲ ਕੇ ਆਇਆ ਕਿ ਜੇ ਅਜੇ ਨਾਲ ਤੇ ਬੰਮ ਅਟੈਕ ਹੋਇਆ ਤੇ ਮੈਂ ਇਹ ਨਹੀਂ ਖੜੂੰਗਾ ਤੇ ਮੈਂ ਫਿਰ ਜੋ ਸਾਡੀ ਅਸੀਂ ਗੁਰੂ ਦੇ ਚਰਨਾ 'ਚ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਅਸੀਂ ਉਸ ਅਰਦਾਸ ਤੋਂ ਵੀ ਮੁਨਕਰ ਹੋ ਗਏ ਔਰ ਮੇਰੇ ਵੀਰੋ ਮੈਂ ਪੰਜਾਬ ਪੁਲਿਸ ਨੂੰ ਔਰ ਖਾਸ ਤੌਰ ਤੇ ਭਗਵੰਤ ਮਾਨ ਨੂੰ ਤੇ ਉਹਨਾਂ ਦੇ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ 1991 ਚ ਸਭ ਤੋਂ ਪਹਿਲਾਂ 114 ਨੰਬਰ ਐਫ ਆਈ ਆਰ ਜਦੋਂ ਇਹਨਾਂ ਦੇ ਬਜ਼ੁਰਗਾਂ ਤੇ ਅਟੈਕ ਹੋਇਆ ਸੀ ਪਪੂ ਚੀ ਤੇ ਉਤੋਂ ਦੀ ਦਰਜ ਹੈ ਉਤੋ ਬਾਅਦ ਜੁਲਾਈ 2021 ਐਫ ਆਈ ਆਰ ਨੰਬਰ 61 3721 ਫਤੇਗੜ ਚੂੜੀਆਂ ਬਟਾਲਾ ਜੱਗੂ ਭਗਵਾਨਪੁਰੀਏ ਦੇ ਖਿਲਾਫ ਇਹਨਾਂ ਨੇ ਦਰਜ ਕਰਾਈ ਜਦੋਂ ਇਹਨਾਂ ਦੇ ਸਾਥੀ ਨੂੰ ਸਤਨਾਮ ਸਿੰਘ ਨੂੰ ਮਾਰਤਾ ਗਿਆ ਸੀ ਕਿ ਉਹ ਕੀ ਫਰੋਤੀ ਨਹੀਂ ਭਰਦੇ ਸੀ ਸਤੰਬਰ 2021 ਐਫ ਆਈ ਆਰ ਨੰਬਰ 129 59 2021 ਪੁਲਿਸ ਸਟੇਸ਼ਨ ਬਟਾਲਾ ਇਹ ਨਾਨੇ ਅਮਨਦੀਪ ਨੇ ਐਡਵੋਕੇਟ ਸਾਹਿਬ ਨੇ ਜੋ ਵਕੀਲ ਸਾਹਿਬ ਵੀ ਨੇ ਹੈਰੀ ਚੱਠੇ ਤੇ ਜੱਗੂ ਭਗਵਾਨ ਕੁਰਈਏ ਦੇ ਖਲਾਫ ਦਰਜ ਕਰਾਈ ਫਿਰ ਇਹਨਾਂ ਨੇ ਨਵੰਬਰ 2021 ਚ ਐਫ ਆਈ ਆਰ ਨੰਬਰ 228 131121 ਸਿਵਲ ਲਾਈਨਸ ਬਟਾਲਾ 307506 ਆਮ ਚੈਕ ਇਹ ਇਹਨਾਂ ਦਾ ਕਿੱਥੇ ਹੋ ਗੁਰਪ੍ਰੀਤ ਪੁੱਲ ਇੱਧਰ ਆ ਜਾ ਇਹਨੇ ਦਰਜ ਕਰਾਈ ਇੱਥੇ ਅਟੈਕ ਕੀਤਾ ਇਹਤੇ ਅਟੈਕ ਕੀਤਾ ਸੀ ਹੈਰੀ ਚੱਠੇ ਤੇ ਜੱਗੂ ਭਗਵਾਨਪੁਰੀਏ ਨੇ ਮਸਲਾ ਕੀ ਪੈਸੇ ਦਿਓ ਫਰੋਤੀ ਦਿਓ ਰੰਗਦਾਰੀ ਦਿਓ ਫਿਰ 21 ਚ ਸੀਡਬਲਯੂ ਪੀਐਨ ਆਨੇ ਹਾਈ ਕੋਰਟ ਆਪ ਦੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਹਾਈ ਕੋਰਟ 'ਚ ਐਪਲੀਕੇਸ਼ਨ ਪਾਈ ਜਦੋਂ ਹਾਈ ਕੋਰਟ ਨੇ ਸਰਕਾਰ ਨੂੰ ਆਰਡਰ ਕੀਤਾ ਕਿ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਯਕੀਨੀ ਬਣਾਓ ਕੇਜਰੀਵਾਲ ਦਾ ਫਿਕਰ ਤਾਂ ਕਰਦੇ ਕਿ ਉੱਥੇ ਪੰਜਾਬ ਪੁਲਿਸ ਦੇਣੀ ਆ ਭਾਈ ਜਿਹੜਾ ਤੁਹਾਡੇ ਤੇ ਮਾਲੀਆ ਭਰਦਾ ਥੋੜੂ ਟੈਕਸ ਕਰਦਾ ਥੋੜੇ ਦਿੱਤੀ ਹੋਈ ਆਕਸ਼ਨਿੰਗ 'ਚ ਹਿੱਸਾ ਲੈਂਦਾ ਉਹਦੀ ਸੇਫਟੀ ਐਂਡ ਸਿਕਿਉਰਿਟੀ ਕਿਨੇ ਦੇਣੀ ਆ ਉੱਤੋਂ ਪੈਸੇ ਵੀ ਲੈ ਜਾਂਦੇ ਤੇ ਉਹਨੂੰ ਸੇਫਟੀ ਐਂਡ ਸਿਕਿਉਰਿਟੀ ਵੀ ਨਹੀਂ ਦੇ ਰਹੇ ਕੁਝ ਨਹੀਂ ਕੀਤਾ ਪੁਲਿਸ ਨੇ 8 ਸਤੰਬਰ 2023 ਚ ਐਫ ਆਈ ਆਰ ਨੰਬਰ 150 ਪੁਲਿਸ ਸਟੇਸ਼ਨ ਬਟਾਲਾ ਚ ਉਦੋਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਜਦੋਂ ਇਹਨਾਂ ਦੇ ਪਟ્રોલ ਬੰਬ ਤੋਂ ਤੁਹਾਨੂੰ ਯਾਦ ਹੋਣਾ ਜਦੋਂ ਸ਼ਰਾਬ ਦੇ ਠੇਕਿਆਂ 'ਤੇ ਪਟ્રોલ ਬੰਬ ਦਾ ਅਟੈਕ ਕੀਤਾ ਗਿਆ ਸੀ ਉਦੋਂ ਸਿਕਿਉਰਿਟੀ ਦਿੱਤੀ ਗਈ ਮਗਰ ਮੈਂ ਪੁੱਛਣਾ ਚਾਹੁੰਦਾ ਕੱਲ ਸਿਕਿਉਰਿਟੀ ਸੀ ਕਿੱਥੇ ਭਾਈ ਜੇ ਇਸ ਬੰਦੇ ਨੇ 10 ਐਫ ਆਈ ਆਰ ਜਿਨ੍ਹਾਂ ਨੂੰ ਤੁਸੀਂ ਆਪ ਕਹਿੰਦੇ ਹੋ ਕੀ ਆਈਐਸਆਈ ਏਜੰਟਾਂ ਨਾਲ ਮਿਲੇ ਆ ਰਿੰਦਾ ਐਪੀ ਪਛਿਆ ਜੱਗੂ ਭਗਵਾਨ ਪੁਰੀਆ ਤੇ ਹੋਰ ਕਿਹੜਾ ਸੀ ਇਹਦੇ ਚ ਪਿੰਦੀ ਇੱਕ ਤਾਂ ਨੌ ਵੀ ਇਹਨਾਂ ਦੇ ਪੁੱਠੇ ਸਿੱਧੇ ਜਿਹਨੇ ਬੰਦੇ ਆਲੇ ਤਾਂ ਹੈ ਹੀ ਨਹੀਂ ਆ ਕਿਹੜਾ ਪਿੰਡਾ ਪਿੰਦੀ ਪਿੰਦੀ ਆ ਐਫਆਈਆ ਨੰਬਰ ਸਾਰੀਆਂ ਹੀ ਮੈਂ ਤੁਹਾਡੇ ਸਾਹ ਸਾਧੀਆਂ ਕਰ ਰਿਹਾ ਜਿਹੜਾ ਬੰਦਾ ਡਟ ਕੇ ਐਂਟੀ ਨੈਸ਼ਨਲ 엘ਮੈਂਟਸ ਨਾਲ ਲੜ ਰਿਹਾ ਉਹਦੇ ਜਾਨਵਾਲ ਦੀ ਸੁਰੱਖਿਆ ਕਿਹਨੇ ਦੇਣੀ ਹੈ ਜਿਹੜਾ ਕਰ ਰਿਹਾ ਪੰਜਾਬ ਦੇ ਜੋ ਆਕਸ਼ਨਿੰਗ ਹੁੰਦੀ ਹੈ ਤੁਸੀਂ ਆਕਸ਼ਨਿੰਗ ਕਰਦੇ ਹੋ ਉਹਦੇ ਚ ਹਿੱਸਾ ਲੈ ਰਿਹਾ ਉਹਦੀ ਸੇਫਟੀ ਐਂਡ ਸਿਕਿਉਰਿਟੀ ਜਿਹੜਾ ਤੁਹਾਡਾ ਟੈਕਸ ਪਿਆ ਰਿਹਾ ਕਿਹਨੇ ਹਾਂ ਆ ਡਰਾਮਾ ਰੱਟ ਦੇਣਾ ਕਿ ਜੀ ਸਕੂਲ ਅੱਗੇ ਨਹੀਂ ਕਾਲਜ ਅੱਗੇ ਨਹੀਂ ਇਹ ਤਾਂ ਪਹਿਲਾਂ ਹੀ ਪਾਲਿਸੀ ਚ ਜੇ ਕੋਈ ਇਹ ਜਾ ਠੇਕਾ ਖੋਲ ਰਿਹਾ ਬੰਦ ਕਰੋ ਮੈਂ ਤਾਂ ਆਪ ਕਹਿਣਾ ਮਗਰ ਜਿਹੜੇ ਬੰਦੇ ਕਹਿ ਰਹੇ ਪੌਣੀ ਪੌੜੀ ਬੋਤਲ ਆਪ ਸ਼ਰਾਬ ਪੀਣ ਵਾਲੇ ਸਾਰੀ ਰੋਡ ਇੱਕ ਮੈਂ ਵੀਡੀਓ ਆਡੀਓ ਸਾਂਝੀ ਕੀਤੀ ਜਿਹੜਾ ਇਹਨਾਂ ਨੂੰ ਫੋਨ ਆਇਆ ਸੀ ਆ ਤੁਸੀਂ ਸੁਣ ਲਓ ਨਹੀਂ ਬੋਲਣਾ ਬਹੁਤ ਆਂਦੇ ਤੇਰਾ ਤਾਂ ਮਾ ਖਰਾਬ ਹੀ ਹੈ ਨਾ ਤੇ ਕਰਾਂ ਤੇ ਅੱਗੇ ਲੈ ਬਣਾਣਾ ਇਹਨਾਂ ਨੂੰ ਮੌਕਾ ਦੇਣਾ ਹੈਗਾ अच्छा तो नहीं है तो परसों फोन लगाया ना जेड तो अच्छा नहीं है ठीक है और ना बाल सब लगा है तो बाकी का पूरा अरबी बोलता बड़े cashier ने बोला ना तुम्हारा कोडिंग के लिए ਮੈਂ ਤਾਂ ਉਹਨੂੰ ਭੇਜ ਹੀ ਰਿਹਾ ਜੀ ਉਹਦੇ ਚ ਕਲੀਅਰਲੀ ਕਹਿੰਦਾ ਆ ਤੂੰ ਸੁਣਾ ਦੇ ਆਪਦੇ ਸਪੀਕਰ ਪੁਲਿਸ ਜਿੰਨੀ ਮਰਜ਼ੀ ਲੈ ਲਈ ਕਹਿੰਦਾ ਤੈਨੂੰ ਤਾਂ ਮਾਰਨਾ ਨਾਲ ਪੁਲਿਸ ਵਾਲੇ ਵੀ ਮਾਰਨੇ ਹੁਣ ਬੰਦਾ ਜੱਸੋ ਇਹਨਾਂ ਹਾਲਾਤਾਂ ਚ ਜਾਵੇ ਤੇ ਕਿੱਥੇ ਜਾਵੇ ਕੀ ਇਹ ਚਾਉਂਦੇ ਪੰਜਾਬ ਛੱਡ ਦੀਏ ਫਿਰ ਤਾਂ ਮਤਲਬ ਅੱਜ ਇਹ ਦੀਪੂ ਜਿਹੜਾ ਕੋਈ ਜੈੰਤੀਪੁਰ ਪਰਿਵਾਰ ਲੜਾਈ ਲੜ ਰਿਆ ਆ ਜੇ ਛੱਡੂ ਤੇ ਏਡੇ ਹੌਸਲੇ ਵਾਲਾ ਤਾਂ ਫਿਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਹੋਗਾ ਹੌਲੀ ਹੌਲੀ ਫਿਰ ਸਾਰਾ ਹੀ ਹਿੰਦੂ ਪਾਈਚਾਰਾ ਪੰਜਾਬ ਛੱਡੂ ਉਹੀ ਤੁਸੀਂ ਜੰਮੂ ਕਸ਼ਮੀਰ ਵਾਲੇ ਹਾਲਾਤ ਪੈਦਾ ਕਰਨੇ ਇਹ ਬੰਦੇ ਤਾਂ ਹਿੰਮਤੀ ਨੇ ਜਰਨੈਲ ਨੇ ਲੜਾਈ ਲੜ ਲਣਗੇ ਨਗਰ ਹੂ ਇਜ਼ ਅਨਸਰਬਲ ਇਹਦਾ ਆ ਨਿੱਕਾ 3 ਸਾਲ ਦਾ ਬੇਟਾ ਮੈਨਲਾ ਦਾ ਏਦੀ ਮਾਤਾ ਨੇ ਅੱਗੇ ਆਪ ਦਾ ਘਰ ਦਾ ਸਾਈਂ ਗਵਾ ਲਿਆ ਸਾਰੀਆਂ ਲੇਡੀਆਂ ਬੈਠੀਆਂ ਆ ਇੱਕ ਨੌਜਵਾਨ ਆ ਕਾ ਸੰਦੀਪ ਕਿੱਥੇ ਆ ਖਲੋਤਾ ਆ ਵੱਡੀ ਗਿਣਤੀ 'ਚ ਹਿੰਦੂ ਭਾਈਚਾਰਾ ਇੱਥੇ ਆ ਕੇ ਬੈਠੇ ਜਿੰਤੀਪੁਰ ਡੇ ਦਾ ਭਾਈ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਦੀ ਕੀਦੀ ਜ਼ਿੰਮੇਵਾਰੀ ਐ ਜਿਹੜਾ ਟੈਕਸਪੇਅਰ ਐ ਜਿਹੜਾ ਪੰਜਾਬ ਦਾ ਪਛੰਦਾ ਜਿਹਨੂੰ ਤੀਜੀ ਚੌਥੀ ਪੀੜ੍ਹੀ ਹੋ ਗਈ ਪੰਜਾਬ ਲਈ ਕੰਮ ਕਰਦਿਆ ਨੇ ਭਾਈਚਾਰੇ 'ਚ ਇੱਥੇ ਆਪ ਦੀ ਜ਼ਿੰਮੇਵਾਰੀ ਨਿਭਾਉਂਦੇ ਆ ਉਹਦੀ ਸਿਕਿਉਰਿਟੀ ਕਿਨੇ ਯਕੀਨੀ ਬਣਾਉਣੀ ਵਾਟ ਨੌਨਸੈਂਸ ਇਜ਼ ਦਿਸ ਮਜ਼ਾਕ ਬੜਾ ਅਚੱਗਾ ਇੱਥੇ ਪੰਜਾਬ ਦਾ ਇਹਨਾਂ ਨੇ ਉਹ ਮੈਨੂੰ ਲੱਗਦਾ ਜਾਂ ਤਾਂ ਇਹਨੂੰ ਖਾਦੀ ਪੀਤੀ ਚ ਪਤਾ ਨਹੀਂ ਲੱਗ ਰਿਹਾ ਜਗਨੂ ਨੂੰ ਉਹ ਕਹਿ ਦਿੰਦਾ ਨਹੀਂ ਟਾਇਰ ਪਾਟਿਆ ਤੁਸੀਂ ਕਬਾਲ ਹੋ ਗਈ ਪੰਜਾਬ ਦੇ ਹਾਲਾਤ ਟਾਇਰ ਪਾਟੇ ਤੇ ਸਾਡਾ ਡੀਜੀਪੀ ਆ ਰਿਹਾ ਜਦੋਂ اسلامਾਬਾਦ ਹੋਇਆ ਸੀ ਉਦੋਂ ਆਇਆ ਸੀ ਨਾ ਪਤਾ ਲੈਣ ਫੇ ਟਾਇਰ ਪਾਟੇ ਦਾ ਪਤਾ ਲੈਣ ਆ ਰਿਹਾ ਫੁੱਲ ਦਾ ਗੁਲਦਸਤਾ ਗੁਰਪ੍ਰੀਤ ਭੁੱਲਰ ਉਹਨੂੰ ਦੇਖ ਕੇ ਖੜਾ ਔਰ ਮੈਂ ਅੱਜ ਤੁਹਾਨੂੰ ਦੱਸ ਦਿਆਂ ਨਾਰਾਇਣ ਸਿੰਘ ਚੌੜੇ ਦੇ ਮਸਲੇ 'ਚ ਦਰਬਾਰ ਸਾਹਿਬ ਗੋਲੀ ਚਲਾਉਣੀ ਕੋ ਮਜ਼ਾਕ ਦੀ ਗੱਲ ਨਹੀਂ ਆ ਜੀ ਕਿਸੇ ਨੂੰ ਇਜਾਜ਼ਤ ਨਹੀਂ ਹੈ ਉਸ ਬੰਦੇ ਦੇ ਨਾਲ ਇੱਕ ਹੋਰ ਸੀ ਉਹ ਇਕਲ ਗੱਡੇ ਦਾ ਉਹ ਕਿੱਥੇ ਅਜੇ ਤੱਕ ਪੁਲਿਸ ਨੇ ਫੜਿਆ ਇੱਕ ਹੋਰ ਸੀ ਐਨ ਆਰ ਆਈ ਜਿਹੜਾ ਬੋਬੀ ਪੁੱਲਰ ਨੇ ਮੈਨੂੰ ਪਤਾ ਲੱਗਿਆ ਛੜਤਾ ਉਹਦੇ ਬਾਰੇ ਤੁਹਾਨੂੰ ਕਿਸੇ ਨੂੰ ਦੱਸਿਆ ਥੋੜੀ ਜੀ ਖਬਰ ਉਸ ਦਿਨ ਕੱਢੀ ਸੀ ਅਸੀਂ ਬੰਦੇ ਹੋਰ ਫੜਿਆ ਮਗਰ ਕੀ ਬਣਿਆ ਬਹੁਤ ਵੱਡੀ ਸਾਜਸ਼ਾ ਚੱਲ ਰਹੀਆਂ ਨੇ ਪੰਜਾਬ ਨੂੰ ਡੀਰੇਲ ਕਰ ਲਈ ਔਰ ਮੈਂ ਇਹ ਸਟੇਟਮੈਂਟ ਨੂੰ ਕੇਜਰੀ ਹਾਲਦੇ ਨੂੰ ਕੰਡਮ ਕਰਦਾ

ਇਹ ਕਹਿ ਰਿਹਾ ਵੋਟਰ ਬੀਜੇਪੀ ਡੂਇੰਗ ਮੈਂ ਇਹਨੂੰ ਪੁੱਛ ਰਿਹਾ ਵੋਟਸ ਆਮ ਆਦਮੀ ਪਾਰਟੀ ਡੂਇੰਗ ਪੰਜਾਬ ਚ ਰੇਪ ਨਹੀਂ ਹੋ ਰੇ ਲੋਰੈਂਸ ਬਿਸ਼ਰੋਈ ਨੇ ਸਿੱਧੂ ਮੂਸੇਵਾਲੇ ਦਾ ਮਰਟਰ ਨਹੀਂ ਕੀਤਾ ਕਿਹੜੀ ਜੇਲ੍ਹ ਚ ਸੀ ਦਿੱਲੀ ਦੀ ਜੇਲ੍ਹ ਚ ਸੀ ਦਿੱਲੀ ਦੇ ਜੇਲ੍ਹ ਦਾ ਪ੍ਰਬੰਧ ਕਿਹਦੇ ਕੋਲ ਸੀ ਆਮ ਆਦਮੀ ਪਾਰਟੀ ਕੋਲ ਕੇਜਰੀਵਾਲ ਕੋਲ ਸੀ ਆ ਹੁਣ ਉਹਦੀ ਇੰਟਰਵਿਊ ਕਿਨੇ ਕਰਾਤੀ ਪੁਲਿਸ ਨਾਟ ਇਨ ਜੇਲ ਕਸਟਡੀ ਪੁਲਿਸ ਦੀ ਹਰਾਸਤ ਚ ਕੁਛ ਇੱਕ ਲੋਲੀ ਜਹਾਜ ਚ ਡੀਐਸਪੀ ਸਸਪੈਂਡ ਕਰਤਾ ਤੇ ਬਾਕੀਆਂ ਦਾ ਕੀ ਹੋਇਆ ਉਹ ਵੀ ਤਦ ਕੀਤਾ ਜਦੋਂ ਹਾਈ ਕੋਰਟ ਨੇ ਡੰਡਾ ਚੜਾਇਆ ਝੂਠ ਬੋਲਦੇ ਲੋਕ ਕੋਈ ਇਹਨਾਂ ਨੂੰ ਲਾਅ ਐਂਡ ਆਰਡਰ ਦਾ ਫਿਕਰ ਨਹੀਂ ਔਰ ਮੈਂ ਵਾਰਨਿੰਗ ਦੇ ਰਿਹਾ ਕਿ ਜੇ ਨਾ ਜਾ ਕੇ ਦੇ ਵਿਲ ਵੀ ਸੀਰੀਅਸ ਕਨਸੀਕਵੈਂਸਸ ਆਉਣ ਵਾਲੇ ਸਮੇਂ ਤੇ ਐਂਡ THEN IT WILL BE TOO LATE ਕੋ ਆ ਤੁਹਾਡੇ 에어ਪੋਰਟ ਦਾ ਜਿਹੜਾ ਉਹ ਚੌਕੀ ਹੈ ਜਿੱਥੇ ਗੁਮਟਾਲਾ ਚੌਕੀ ਉਹਦੇ ਹੁਣ ਜਾਓ ਜਿੱਥੇ ਫਲਾਈਓਵਰ ਟੱਪੋ ਰਾਤ ਨੂੰ ਉੱਤੇ ਪੁਲਿਸ ਖੜੀ ਹੁੰਦੀ ਹੈ ਜਿੰਡੇ ਆਲੇ ਜਦੋਂ ਟੱਪੋ ਰਾਤ ਨੂੰ ਤੇ ਉੱਥੇ ਵੀ ਥਾਣਾ ਥੱਲੇ ਆ ਪੁਲਿਸ ਉੱਤੇ ਖਲੋਤੀ ਹੁੰਦੀ ਹੈ ਸਾਰੀ ਜਗ੍ਹਾ ਗੰਦਾ ਉੱਚੀਆਂ ਕਰਤੀਆਂ ਤੇ ਮੈਂ ਪੁੱਛਣਾ ਚਾਹੁੰਨਾ ਪੰਜਾਬ ਦੇ ਜਿਹੜੇ ਵਸਨੀਕ ਹੈ ਇਹ ਕਿੱਥੇ ਡਿੱਗਣਗੇ ਜਾ ਕੇ ਪੰਜਾਬ ਦਾ Hindu ਭਾਈਚਾਰਾ ਜਾਂ Minority ਭਾਈਚਾਰਾ ਜਾਂ ਮੈਂ ਕਹਿੰਦਾ ਕੋਈ ਵੀ ਪੰਜਾਬ ਦਾ ਵਸਨੀਕ ਫਰੋਤੀਆਂ ਡਾਕਟਰ ਪਰ ਰਹੇ ਆ ਲੈਂਡ ਡਿਵੈਲਪਰ ਦੇ ਰਹੇ ਕੋ ਮੰਗ ਜਿੰਦਲ ਕਰਕੇ ਹੋਮ ਲੈਂਡ ਵਾਲਾ ਮੁੱਖ ਮੰਤਰੀ ਦਾ ਸਭ ਤੋਂ ਵੱਡਾ ਚੇਤਾ ਤੇ ਉਹਦਾ ਫਾਈਨੈਂਸਰ ਉਹਦੇ ਨਾਲ ਅੱਗੇ ਪਿੱਛੇ ਪੁਲਿਸ ਵਾਲੇ ਚੱਲਦੇ ਆ ਕਿਉਂ ਕਿ ਉਹਨੂੰ ਲਾਰੈਂਸ ਮਿਸ਼ਨੋਈ ਦਾ ਫੋਨ ਆ ਗਿਆ ਜਿਹੜਾ ਮੁੱਖ ਮੰਤਰੀ ਦਾ ਰੋਟੀ ਖਾਵੇ ਉਹਦੇ ਹਾਲਾਤ ਬਣੇ ਹੋ ਤੇ ਲਾਰੈਂਸ ਮਿਸ਼ਨੋਈ ਦੀ ਇੰਟਰਵਿਊ ਕੌਣ ਕਰਾਉਂਦਾ ਭਗਵੰਤ ਮਾਨ ਸਰਕਾਰ ਉਹਨਾਂ ਅਫਸਰਾਂ ਨੂੰ ਬਚਾਉਂਦੀ ਕੌਣ ਹੈ ਕੋਰਟ ਤੋਂ ਛੂਟ ਕੌਣ ਬੋਲਦੀ ਹੈ ਭਗਵੰਤ ਮਾਨ ਸਰਕਾਰ ਕੌਣ ਮਹਿਪੂਜ ਹੈ ਤੇ ਔਰ ਮੈਂ ਅੱਜ ਵੀ ਕਹਿ ਰਿਹਾ ਹਾਂ ਇਹ ਨਾ ਸਮਝ ਲਿਓ ਕਿ ਇਹ ਅਟੈਕ ਹੋ ਗਿਆ ਤੇ ਕੰਮ ਮੁੱਕ ਗਿਆ ਇਸ ਬੰਦੇ ਤੇ ਐਡਵੋਕੇਟ ਅਮਨਦੀਪ ਸਿੰਘ ਤੇ ਇਹਦੇ ਸਮੁੱਚੇ ਪਰਿਵਾਰ ਤੇ ਇਹਦੇ ਚਾਚਾ ਜੀ ਤੇ ਇਹ ਮੁੰਡੇ ਤੇ ਕਿਸੇ ਵੇਲੇ ਵੀ ਰੱਬ ਨਾ ਕਰੇ ਮੇਰੀ ਗੁਰੂ ਚਰਨਾਮੇ ਅਰਦਾਸ ਬੇਨਤੀ ਹੈ ਮਗਰ ਜੋ ਹਾਲਾਤ ਬਣੇ ਆ ਕਿਉਂਕਿ ਇਹਨਾਂ ਨੇ ਆਈਐਸਆਈ ਏਜੰਟਾਂ ਨੂੰ ਪਰੋਤੀਆਂ ਮੰਗਣ ਵਾਲਿਆਂ ਨੂੰ ਡਰੈਡਡ ਗੈਂਗਸਟਰਾਂ ਨੂੰ ਆੜੇ ਹੱਤੀ ਲੈਣ ਦੀ ਹਿੰਮਤ ਕਰਤੀ ਆ ਉਹ ਲੋ ਚਾਹੁੰਦੇ ਆ ਕਿ ਅਸੀਂ ਇਹਨਾਂ ਨੂੰ ਸਾਫ਼ ਕਰਨਾ ਹੈ ਕਰਨਾ ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਡੀਜੀਪੀ ਸਾਹਿਬ ਨੂੰ ਜਾਂ ਭਗਵੰਤ ਮਾਨ ਨੂੰ ਜੇ ਇਹਨਾਂ ਨੂੰ ਕੁਝ ਹੋ ਜयो ਉਹਦੀ ਜੋ ਮੌਤ ਦਾ ਜ਼ਿੰਮੇਵਾਰ ਕੌਣ ਹੋਊਗਾ ਤੂੰ ਹੋਏਗਾ ਭਗਵੰਤ ਮਾਨ ਡੀਜੀਪੀ ਸਾਹਿਬ ਤੁਸੀਂ ਹੋਵੋਗੇ ਮੇਰੇ ਕਹਿਣ ਦੇ ਬਾਵਜੂਦ ਅੱਜਤ ਮੈਂ ਇਹ ਕਿਸੇ ਆਲਾ ਅਫਸਰ ਨੂੰ ਸੁਣਾਈ ਸੀ ਇਹ ਫੇਰ ਵੀ ਇਹਨਾਂ ਦੇ ਗਨਮੈਨ ਵਿਡਰਾਅ ਕੀਤੇ ਕਿ ਤੇ ਫੇਰ ਉਹਦਾ ਕੀ ਮਤਲਬ ਸਮਝਾਂਗੇ ਕਿ ਪੰਜਾਬ ਪੁਲਿਸ ਲਾਰੈਂਸ ਮਿਸ਼ਨੋਈ ਨੂੰ ਜਿਵੇਂ ਐਡ ਕਰ ਰਹੀ ਹੈ ਇਸ ਐਡਿੰਗ ਦੇ ਅਦਰ ਗੈਂਗਸਟਰਸ ਆਲਸੋ ਫਿਰ ਤਾਂ ਹੀ ਸਮਝਾਂਗੇ ਪਾਇਓਰਿਟੀ ਹੈਗੀ ਮੈਂ ਤਾਂ ਆਪ ਕਬੂਲ ਕੀਤਾ ਮਗਰ ਨਾਲ ਕੁਛ ਦਿਨ ਪਹਿਲਾਂ ਕੁਛ ਬੰਦੇ ਵਿਡਰੋ ਵੀ ਹੋਏ ਸੀ ਮੈਂ ਮਤਲਬ ਬਾਰ ਬਾਰ ਰਿਕੁਐਸਟ ਕਰਨ ਤੋਂ ਬਾਅਦ ਉਹਦੇ ਚ ਪੂਰੀ ਕਟੌਤੀ ਨੂੰ ਅੱਧੀ ਕਟੌਤੀ ਤੱਕ ਉਹਨੂੰ ਰੋਕਾਇਆ ਨਗਰ ਯਾਰ ਤੁਸੀਂ ਇਹ ਦੇਖ ਲਓ ਤੁਹਾਨੂੰ ਇਹ ਸੀਨ ਕਦੋਂ ਚੇਤੇ ਆਉਂਦਾ ਕਿ ਕਿਸੇ ਦੇ ਘਰ ਇਤਨਾ ਬੰਮ ਸਿੱਟ ਜਣ ਔਰ ਮਜੀਠੇ ਵੀ ਜਦ ਇਸ ਤਰ੍ਹਾਂ ਬੰਮ ਸਿੱਟਿਆ ਸੀਗਾ ਸਾਰਾ ਮਜੀਠਾ ਸਹਿਮ ਚ ਚਲੇ ਗਿਆ ਸੀਗਾ ਕਿ ਐਡਾ ਤੁਸੀਂ ਰਾਤ ਉਹਦਣ ਗਏ ਸੀ ਪਹਿਲਾਂ ਤੁਹਾਨੂੰ ਕਹਿੰਦੇ ਸਿਲੰਡਰ 파ਟਿਆ ਫਿਰ ਕਹਿੰਦੇ ਟਾਇਰ 파ਟਿਆ ਜਦ ਤੁਸੀਂ ਪੁੱਛਿਆ ਕਿ ਜੇ ਟਾਇਰ 파ਟਿਆ ਕਿਹੜੇ ਮੋਟਰਸਾਈਕਲ ਦਾ 파ਟਿਆ ਮੋਟਰਸਾਈਕਲ ਵਿਖਾ ਦਿਓ ਉਹ ਬੰਦਾ ਵਿਖਾ ਦਿਓ ਕਿਹੜਾ ਪੰਪ ਤੁਸੀਂ ਵਰਤ ਰਹੇ ਸੀ ਕਿਹੜਾ ਮੁਲਾਜ਼ਮ ਸੀ ਇੱਕ ਜਵਾਬ ਨਹੀਂ ਆਇਆ ਝੂਠਾ ਉਹਦੋਂ ਫੜਿਆ ਗਿਆ ਬੋਵੀ ਭੁੱਲਰ 7 ਵਜੇ ਜਿਹੜਾ 11 ਵਜੇ ਤੋਂ ਪਹਿਲਾਂ ਆਪ ਤੇ ਦਫਤਰ ਨਹੀਂ ਲੱਭਦਾ ਕਿਉਂਕਿ ਆਪ ਦੀ ਸਿਹਤ ਬਣਾਉਣੀ ਹੁੰਦੀ ਹੈ ਜਿੰਮ ਚੋਂ ਮਲਾਉਣਾ ਹੁੰਦਾ ਉਹ 7 ਵਜੇ ਤੁਹਾਨੂੰ ਸੰਬੋਧਨ ਹੋ ਰਿਹਾ ਸੀ اسلامਾਬਾਦ ਸਫਾਈ ਕਰਨ ਤੋਂ ਬਾਅਦ 4 ਵਜੇ ਤੋਂ 7 ਵਜੇ ਤੱਕ ਸਫਾਈ ਕੀਤਾ ਸਬੂਤ ਮਿਟਾਏ ਫਿਰ ਤੁਹਾਨੂੰ ਸੰਬੋਧਨ ਹੁਣ ਤਾਂ ਸਬੂਤ ਵੀ ਨਹੀਂ ਮਿਟਾ ਸਕਦੇ ਮਹਾਰਾਜ ਜੀ ਜਾਨੀ ਨੁਕਸਾਨ ਤੱਕ ਕਰਨ ਆਏ ਸੀ ਇਹ ਤਾਂ ਕੁਦਰਤ ਰੱਬ ਵੱਲੋਂ ਹੀ ਬਚਾਅ ਹੋ ਰਿਹਾ ਇਟ ਇਜ਼ ਜਸਟ ਅ ਮੈਟਰ ਆਫ ਟਾਈਮ ਮੈਂ ਤਾਂ ਵਾਰਨਿੰਗ ਦੇ ਰਿਹਾ ਕਿ ਪੰਜਾਬ ਦੇ ਮਾਈਨੋਰਟੀ ਦੇ ਵੱਡੇ ਚਿਹਰੇ ਹਿੰਦੂ ਭਾਈਚਾਰੇ ਨਾਲ ਜਾਂ ਹੋਰ ਮਾਈਨੋਰਟੀ ਨਾਲ ਸੰਬੰਧਿਤ ਕਾਰੋਬਾਰੀ ਵੱਡੇ ਸਿਆਸੀ ਚਿਹਰਿਆਂ ਦਾ ਨੁਕਸਾਨ ਹੋ ਸਕਦਾ ਕਿਸੇ ਦਾ ਵੀ ਹੋ ਸਕਦਾ ਇਹ ਸਾਡੇ ਅਰਕਾ ਜਬਾਜ ਠਾ ਰਿਹਾ ਸਾਨੂੰ ਵੀ ਰੋਲਾ ਪਾਉਣਗੇ ਮਗਰ ਮੈਨੂੰ ਜਮਾ ਚੜੀ ਲੱਤੀ ਕੋਈ ਮੈਂ ਤਾਂ ਸ਼ਰੇਆਮ ਪੁਲਿਸ ਨੂੰ ਕਹਿਣਾ ਕਿ ਠੋਕੋ ਇਹ ਬਹੁਤ ਨੁਕਸਾਨ ਕੀਤਾ ਜਾ ਰਿਹਾ ਪੰਜਾਬ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਟ ਇਜ਼ ਆ ਇੱਕ ਸੰਕੇਤ ਆ ਤੁਸੀਂ ਇੱਕ ਮਾਇਨੋਰਟੀ ਹਿੰਦੂ ਭਾਈਚਾਰੇ ਦੇ ਘਰ ਤੇ ਆ ਕੇ ਤੁਹਾਨੂੰ ਉਹ ਲੱਭਿਆ ਇੱਥੇ ਆ ਕੇ ਬੰਬ ਸੱਟਰ ਇੱਕ ਸੰਕੇਤਕ ਗੱਲ ਆ ਇਹ ਇਹ ਲੜਾਈ ਇੱਕ ਕੇਸ ਨਿਸ਼ਾਨੂ ਦਿੱਤੀ ਜਾ ਰਹੀ ਹੈ ਜ਼ੀਰੋ ਹੈ ਜੀ ਜਿਹੜੇ ਦਾਅਵੇ ਉਹ ਕਿੰਨੇ ਖੋਖਲੇ ਆ 11 ਪੁਲਿਸ ਸਟੇਸ਼ਨਾਂ 'ਤੇ ਅਟੈਕ ਹੋ ਗਿਆ ਪੁਲਿਸ ਦੇ ਇੰਟੈਲੀਜੈਂਸ ਹੈੱਡਕੁਆਰਟਰ ਤੇ ਆਰਪੀਜੀ ਅਟੈਕ ਹੋ ਗਿਆ ਮਤਲਬ ਜਿੱਥੇ ਉਹ ਮਨਮਰਜ਼ੀ ਨਾਲ ਐਟ ਵਿਲ ਇਦੇ 'ਚ ਵੀ ਲਿਖਿਆ ਆ ਹੁਣ ਵਾਲੀ ਟਵੀਟ ਤੇ ਕਿ ਵੇਟਨ ਵਾਚ ਅੱਗੇ ਲਿਖਿਆ ਨੈਕਸਟ ਟਾਰਗੇਟ ਸੂਨ ਉਹ ਨੈਕਸਟ ਟਾਰਗੇਟ ਤੇ ਤਾਂ ਤੁਸੀਂ ਖਬਰ ਲਾਉਣ ਵਾਲੇ ਵੀ ਹੋ ਸਕਦੇ ਹੋ ਸਾਡੇ ਅਰਕਾ ਵੀ ਹੋ ਸਕਦਾ ਇਹ ਵੀ ਹੋ ਸਕਦਾ ਕੋਈ ਹੋ ਸਕਦਾ ਰੱਬ ਹੀ ਜਾਣਦਾ ਕਿਹਦਾ ਨੰਬਰ ਉਹ ਤਾਂ ਕਹਿੰਦਾ ਜਮਾ ਪੰਜਾਬ ਚਲਾ ਕੋਣ ਰਿਹਾ ਹੈ ਇਹ ਗੈਂਗਸਟਰ ਚਲਾ ਰਿਹਾ ਭਗਵੰਤ ਮਾਨ ਨਹੀਂ ਚਲਾ ਰਿਹਾ ਭਗਵੰਤ ਮਾਨ ਤਾਂ ਜਾਂ ਸੁਤਤਾ ਜਾਂ ਆਪ ਦੇ ਸ਼ਰਾਬ ਦੇ ਨਸ਼ੇ ਤੇ ਚੂਰਾ ਹੋਰ ਕੁਝ ਨਹੀਂ ਮਟਕਦਾ। ਪੁਲਿਸ ਤੋਂ ਜਿਹੜੇ ਸਾਰੇ ਪੁਲਿਸ ਤਾਂ ਨਹੀਂ ਮਾਰਦੀ ਮਗਰ ਕੁਝ ਨੂੰ ਜਿਨ੍ਹਾਂ ਨੂੰ ਆਪ ਦੀ ਕੁਰਸੀ ਦਾ ਫਿਕਰ ਉਹਨੂੰ ਖਾਸ ਟ੍ਰੇਨਿੰਗ ਮਿਲੀ ਆ। ਝੂਠ ਬੋਲਣ ਦੀ ਮੈਂ ਤਾਂ ਕਹੂੰਗਾ। ਵੇਖੋ ਪੰਜਾਬ ਦਾ ਮਾਹੌਲ ਬਾਰਡਰ ਸਟੇਟ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਮੈਂ ਬਾਰ-ਬਾਰ ਕਹਿ ਰਿਹਾ ਪੰਜਾਬ 'ਚ ਆਲਰੇਡੀ ਇੰਡਸਟਰੀ ਭੱਜ ਗਈ ਆ। ਰੋਜ਼ਗਾਰ ਮਿਲ ਨਹੀਂ ਰਿਹਾ ਔਰ ਪੰਜਾਬ ਦਾ ਜਿਹੜਾ ਹਿੰਦੂ ਸਿੱਖ ਏਕਤਾ ਉਹਨੂੰ ਬਹੁਤ ਵੱਡਾ ਖਤਰਾ ਜੇ ਇੱਥੇ ਤੁਸੀਂ ਵੇਖੋਗੇ ਚੇਰੇ ਤੇ ਵੱਡੀ ਗਿਣਤੀ ਚ ਮੈਨੋਰਟੀ ਭਾਈਚਾਰਾ ਬੈਠਿਆ ਔਰ ਮੇਰਾ ਇੱਥੇ ਆਉਣ ਦਾ ਮਤਲਬ ਹੀ ਇਹ ਹੈ ਕਿ ਪੰਜਾਬੀ ਹੋਣ ਦੇ ਨਾਤੇ ਅਸੀਂ ਹਰ ਪੰਜਾਬੀ ਦੇ ਨਾਲ ਖਲੋਤੇ ਆ ਜਿਨ੍ਹਾਂ ਨੇ ਪੰਜਾਬ ਦੀ ਲਈ ਜਨਰਾਤ ਇੱਕ ਕੀਤਾ ਪੰਜਾਬ ਕੇ ਉਹਨਾਂ ਦੇ ਵੱਡ-ਵਡੇਰਿਆਂ ਨੇ ਆਪ ਦੀ ਸੇਵਾ ਨਿਭਾਈ ਆ ਇਹ ਪੰਜਾਬ ਦੀ ਭਾਈਚਾਰਕ ਸਾਂਝ ਕਿਸੇ ਕੀਮਤ ਤੇ ਵੀ ਭਗਵੰਤ ਮਾਰ ਭਾਵੇਂ ਸੁੱਤਾ ਰਵੇ ਅਸੀਂ ਖਰਾਬ ਨਹੀਂ ਹੋਣ ਦਵਾਂਗੇ ਵੱਡੀ ਤੋਂ ਵੱਡੀ ਕੁਰਬਾਨੀ ਦੇਣੀ ਪਵੇ ਕੁਰਬਾਨੀ ਦਵਾਂਗੇ ਮਗਰ ਇਹੋ ਜਿਹੇ ਤੇ ਲੋਕਾਂ ਦੇ ਖਿਲਾਫ ਚੋਰ ਲਜੱਕੇ ਠੱਗ ਲਟੇਰੇ ਜਿਹੜੇ ਆ ਪੰਤਿਕ ਮਕੋਟਾ ਪਾ ਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਇਹਨਾਂ ਤੋਂ ਬਚੋ ਤੇ ਸਰਕਾਰ ਇਹਨਾਂ ਦੇ ਖਿਲਾਫ ਕਾਰਵਾਈ ਕਰੇ ਨਹੀਂ ਤਾਂ ਪੰਜਾਬ ਨੂੰ ਅੰਨੇ ਰੇਚੇ ਪੰਜਾਬ ਨੂੰ ਅੱਗ ਲਾਉਣ ਦੀਆਂ ਵੱਡੀਆਂ ਸਾਜ਼ਸ਼ਾ ਚੱਲ ਰਹੀਆਂ ਜਿਹੜਾ ਕੋ ਕਿਹੜਾ ਸੀ ਉਹ ਆ ਗੋਲਡੀ ਬਰਾੜ ਉਹਨੂੰ ਫੋਨ ਕਰਕੇ ਕੀ ਕਹਿ ਰਿਹਾ ਡੀਐਸਪੀ ਵਿਕਰਮ ਬਰਾੜ ਨੂੰ ਸਿੱਧੇ ਧਮਕਾ ਰਿਹਾ ਉਹ ਜਿਹੜੀ ਆਡੀਓ ਸਾਹਮਣੇ ਆਈ ਸੀ ਸਿੱਧੇ ਧਮਕਾ ਰਿਹਾ 10 12 ਫੋਲ ਪੱਕੇ ਹੀ ਆਉਂਦੇ ਆ ਇੰਟਰਨੈਸ਼ਨਲ ਨੰਬਰ ਹੈ ਔਰ ਕੋਈ ਮੇਰਾ ਹਲੇ ਨਾ ਮੇਰਾ ਮੂਡ ਨਹੀਂ ਕਰ ਰਿਹਾ ਇਹਨਾਂ ਨੂੰ ਐਵੇਂ ਹਵਾ ਦੇਣ ਦੀ ਵੀ ਮਗਰ ਜੇ ਮੈਨੂੰ ਸਰਕਾਰ ਨਾ ਹਟੀ ਤੇ ਅੱਜ ਮੈਂ ਤੁਹਾਨੂੰ ਦੱਸ ਕੇ ਚੱਲਿਆ 50 ਰਿਕਾਰਡਿੰਗਾਂ ਇਨਾਂ ਦੀਆਂ 50 ਰਿਕਾਰਡਿੰਗਾਂ ਮੇਰੇ ਕੋਲ ਪਈਆਂ ਨੇ ਵੱਖੋ ਵੱਖੇ ਲੋਕਾਂ ਤੋਂ ਥ੍ਰੈਟ ਕਰਦਿਆਂ ਦੀ ਫਰੋਦੀ ਮੰਗਦਿਆਂ ਦੀ ਕਦੇ ਨਰੈਣ ਚੋੜੇ ਦੇ ਹੱਕ 'ਚ ਕਦੇ ਕਹੇ ਦੇ ਹੱਕ 'ਚ ਤੇ ਸਰਕਾਰ ਉਹਨਾਂ ਨੂੰ ਕੁਝ ਨਹੀਂ ਕਹਿ ਰਹੀ ਇਹਦੇ ਨਾਲ ਸਪਸ਼ਟ ਹੁੰਦਾ ਹੈ ਸਰਕਾਰ ਦੀ ਮਿਲੀ ਭੁਗਤ ਸਰਕਾਰ ਦੀ ਭਗਵੰਤਮਾਨ ਦੀ ਫੇਲੀਅਰ ਦਿੱਲੀ ਕੇਜਰੀਆਲ ਦਾ ਫਿਕਰ ਕਰਦੀ ਆ ਪੰਜਾਬ ਦੇ ਬਛਿੰਦਿਆਂ ਦਾ ਫਿਕਰ ਕੋਈ ਨਹੀਂ ਉਹਦਾ ਵੀ ਜਲਦੀ ਮੈਂ ਪੜਦਾ ਫਾਚ ਕਰੂੰ ਕਿ ਦੇਖੋ ਮੈਂ ਕਿਸੇ ਬਾਰੇ ਨਹੀਂ ਕਹਿਣਾ ਜੀ ਮੈਂ ਆਪਦੀ ਫਰਜ਼ ਦੀ ਅਦੇ ਕੀ ਕਰੂੰਗਾ ਮੈਂ ਤੁਹਾਨੂੰ ਬਾਰ-ਬਾਰ ਦੱਸਦਾ ਮੈਂ ਭੋਗ ਤੇ ਜਦੋਂ ਬੋਲ ਕੇ ਗਿਆ ਸੀਗਾ ਪੱਪੂ ਜਿੰਤੀਪੁਰ ਸਾਹਿਬ ਮੇਰੇ ਬਜ਼ੁਰਗਾਂ ਸਮਾਨ ਚੀ ਮੈਨੂੰ ਇੱਕ ਵੱਡੇ ਭਰਾ ਬਾਪ ਦੇ ਵਗਣੂ ਪਿਆਰ ਉਹਨਾਂ ਨੇ ਦਿੱਤਾ ਮੈਂ ਆਪਦੀ ਅਖੀਰਲੇ ਸਾਹਾਂ ਤੱਕ ਇਸ ਪਰਿਵਾਰ ਨਾਲ ਆਪਦੀ ਜ਼ਿੰਮੇਵਾਰੀ ਨਿਭਾਉਂਗਾ ਔਰ ਕਰਲੇ ਇਸ ਪਰਿਵਾਰ ਨਾਲ ਲਈ ਜਿੱਥੇ ਮੈਨੂੰ ਹੋ ਗਿਆ ਕਿ Hindu ਭਾਈਚਾਰਾ ਜਾਂ ਕਿਸੇ ਮਾਈਨੋਰਟੀ ਨੂੰ ਕਿਉਂਕਿ ਗੁਰੂ ਸਾਹਿਬ ਦੀ ਇਹ ਫਲਸਫੀ ਨਹੀਂ ਜੀ